ਦੁਨੀਆ ਦੀ ਅਜਿਹੀ ਥਾਂ ਜਿੱਥੇ ਕੱਪੜੇ ਪਾ ਕੇ ਜਾਣ ਤੇ ਹੈ ਮਨਾਹੀ। ਜੀ ਹਾਂ, ਦੁਨੀਆ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਤੁਹਾਨੂੰ ਪੂਰੀ ਤਰ੍ਹਾਂ ਨਾਲ ਹੈਰਾਨ ਕਰ ਦਿੰਦੀਆਂ ਨੇ। ਇਸ ਦੇ ਨਾਲ ਹੀ ਕੁਝ ਸੱਭਿਆਚਾਰ ਪੈਦਾ ਕੀਤੇ ਗਏ ਨੇ ਜੋ ਹੈਰਾਨੀਜਨਕ ਨੇ। ਅੱਜ ਅਸੀਂ ਤੁਹਾਨੂੰ ਅਜਿਹੇ ਇੱਕ ਸੱਭਿਆਚਾਰਕ ਬਾਰੇ ਦੱਸਣ ਜਾ ਰਹੇ ਹਾਂ, ਜਿਸ ਨੂੰ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਅਸਲ 'ਚ ਅਸੀਂ ਤੁਹਾਨੂੰ ਨਿਊਡਸਟ ਸਿਟੀ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਦੁਨੀਆ ਦਾ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਲੋਕ ਨਿਊਡ ਟੂਰਿਜ਼ਮ ਲਈ ਆਉਂਦੇ ਨੇ, ਯਾਨੀ ਕਿ ਮੰਨ ਲਓ ਲੋਕ ਬਿਨਾਂ ਕੱਪੜਿਆਂ ਦੇ ਆਉਂਦੇ ਨੇ ਇਸ ਸ਼ਹਿਰ ਵਿੱਚ। ਦਰਅਸਲ ਅਸੀਂ ਇਸ ਸ਼ਹਿਰ ਦੀ ਗੱਲ ਕਰ ਰਹੇ ਹਾਂ, ਉਹ ਇੱਕ ਫਰਾਂਸੀਸੀ ਸ਼ਹਿਰ ਹੈ ਜਿਸ ਦਾ ਨਾਮ ਹੈ ਕੈਪ ਡੀ ਐਸ ਹੈ, ਜੋ ਕਿ ਮੈਡੀਟੇਰੀਅਨ ਤੱਟ ਦੇ ਨੇੜੇ ਮੌਜੂਦ ਹੈ। ਇਹ ਸ਼ਹਿਰ ਆਪਣੀ ਵਿਲੱਖਣ ਜੀਵਨ ਸ਼ੈਲੀ ਲਈ ਜਾਣਿਆ ਜਾਂਦਾ ਹੈ। ਇਹ ਦੁਨੀਆ ਦੀ ਅਜਿਹੀ ਥਾਂ ਹੈ ਜਿੱਥੇ ਤੁਹਾਡੇ ਤੇ ਕਿਸੇ ਕਿਸਮ ਦੀ ਕੋਈ ਪਾਬੰਦੀ ਨਹੀਂ ਲਗਾਈ ਜਾਂਦੀ। ਇਹ ਸ਼ਹਿਰ ਜ਼ਿਆਦਾਤਰ ਹਨੀਮੂਨ ਡੈਸਟੀਨੇਸ਼ਨ ਵਜੋਂ ਜਾਣਿਆ ਜਾਂਦਾ ਹੈ। ਇਸ ਸ਼ਹਿਰ ਵਿੱਚ ਲੋਕਾਂ ਨੂੰ ਬਗੈਰ ਕੱਪੜਿਆਂ ਦੇ ਘੁੰਮਣ ਦੀ ਆਜ਼ਾਦੀ ਹੈ। ਆਪਣੇ ਸੁੰਦਰ ਬੀਚਾਂ ਲਈ ਮਸ਼ਹੂਰ ਇਸ ਸ਼ਹਿਰ ਵਿੱਚ ਸਮੁੰਦਰੀ ਕਿਨਾਰੇ ਦਾ ਨਜ਼ਾਰਾ ਵੱਖਰਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇੱਥੇ ਬੀਚ ਤੋਂ ਇਲਾਵਾ ਲੋਕ ਰੈਸਟੋਰੈਂਟ ਅਤੇ ਸੁਪਰਮਾਰਕੀਟਾਂ 'ਚ ਵੀ ਬਗੈਰ ਕੱਪੜਿਆਂ ਦੇ ਘੁੰਮ ਸਕਦੇ ਨੇ। ਭਾਵੇਂ ਤੁਸੀਂ ਵਾਲ ਕਟਵਾਉਂਦੇ ਹੋ ਜਾਂ ਬੇਕਰੀ ਤੋਂ ਕੋਈ ਚੀਜ਼ ਖਰੀਦਣੀ ਹੋਵੇ ਜਾਂ ਕਸਰਤ ਕਰਨੀ ਹੋਵੇ, ਇੱਥੇ ਕਿਸੇ ਵੀ ਤਰ੍ਹਾਂ ਦੇ ਕੱਪੜੇ ਪਹਿਨਣ ਤੇ ਕੋਈ ਪਾਬੰਦੀ ਨਹੀਂ ਹੈ। ਦੱਸ ਦਈਏ, ਇੱਥੇ ਲੋਕ ਵੱਡੀ ਗਿਣਤੀ ਵਿੱਚ ਆਉਂਦੇ ਨੇ। ਹਰ ਗਰਮੀਆਂ ਵਿੱਚ ਕੈਪ ਡੀ ਐਡਸ ਦਾ ਸ਼ਹਿਰ ਸੈਲਾਨੀਆਂ ਨਾਲ ਭਰਿਆ ਰਹਿੰਦਾ ਹੈ। ਇੱਕ ਅੰਦਾਜ਼ੇ ਮੁਤਾਬਿਕ ਇੱਥੇ ਹਰ ਸਾਲ 50 ਸੈਲਾਨੀ ਆਉਂਦੇ ਨੇ। ਗਰਮੀਆਂ ਵਿੱਚ ਇੱਥੇ ਆਉਣ ਵਾਲੇ ਜ਼ਿਆਦਾਤਰ ਸੈਲਾਨੀ France, Belgium, Germany, Italy, America, Denmark ਅਤੇ ਕੈਨੇਡਾ ਦੇ ਹੁੰਦੇ ਨੇ। ਇੱਥੇ ਹਨੀਮੂਨ ਲਈ ਆਉਣ ਵਾਲੇ ਜੋੜਿਆਂ ਦਾ ਕਹਿਣਾ ਹੈ ਕਿ ਇਹ ਕਾਫੀ ਵਧੀਆ ਅਨੁਭਵ ਜਗ੍ਹਾ ਹੈ।